Bhraava Di Hatti ਚੈਨਲ ਤੇ ਤੁਹਾਡਾ ਸਵਾਗਤ ਹੈਗਾ। Bhraava Di Hatti ਦੇ ਉੱਤੇ ਜੀ ਰੱਖੜੀ ਸੇਲ ਮੇਲਾ ਚੱਲ ਰਿਹਾ ਹੈਗਾ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਨਵਾਂ ਮਾਲ ਪਹੁੰਚ ਚੁੱਕਿਆ ਹੈਗਾ। ਬਹੁਤ ਨਵਾਂ ਮਾਲ ਆ ਗਿਆ ਸਾਰਾ ਰੱਖੜੀ ਸੇਲ ਮੇਲੇ ਦੇ ਉੱਤੇ ਜੀ। ਫੈਂਸੀ ਕੁਆਲਿਟੀ ਦੇ ਵਿੱਚ, ਫੈਂਸੀ ਸੂਟਾਂ ਦੇ ਵਿੱਚ ਬਹੁਤ ਰੰਗ ਡਿਜ਼ਾਈਨ ਆ ਗਏ ਇਹਦੇ ਵਿੱਚ। ਵਿਦ ਦੁਪੱਟੇ ਦੇ ਨਾਲ ਸੂਤੀ ਸੂਟ ਆ ਦੇਖੋ ਜੀ, ਬਹੁਤ ਰੰਗ ਡਿਜ਼ਾਈਨਾਂ 'ਚ ਮਾਲ ਆ ਚੁੱਕਿਆ ਜੀ। ਇਹ ਆਲ ਓਵਰ ਸੂਟ ਨਾਲ ਵੀ ਦੁਪੱਟਾ ਆ ਗਿਆ, ਮੈਚਿੰਗ ਸੂਟ ਨਾਲ ਵੀ ਆ ਗਿਆ ਜੀ। ਇਹ ਬਿਲਕੁਲ ਸੂਤੀ ਸੂਟ ਹੈ, ਸੂਤੀ ਕਾਟਨ ਦਾ ਸੂਟ ਹੈ ਜੀ, ਪੂਰਾ ਵਧੀਆ। ਇਹ ਨਾਲ ਮੈਚਿੰਗ ਸਲਵਾਰ, ਕਾਟਨ ਦਾ ਦੁਪੱਟਾ, ਕਾਟਨ ਦੁਪੱਟੇ ਦੇ ਨਾਲ। ਰੱਖੜੀ ਸੇਲ ਮੇਲੇ ਦੇ ਉੱਤੇ ਜੀ ਬਹੁਤ ਹੀ ਰੰਗਾਂ ਡਿਜ਼ਾਈਨਾਂ 'ਚ ਮਾਲ ਆ ਚੁੱਕਿਆ ਇਹਦੇ ਵਿੱਚ।
ਇਹ ਆਲ ਓਵਰ।
ਆਹ ਦੇਖੋ ਜੀ, ਆਲ ਓਵਰ ਸੂਟ ਹੈ ਇਹ, ਨਾਲ ਕਾਟਨ ਦਾ ਦੁਪੱਟਾ ਇਹਦੇ ਨਾਲ। ਬਿਲਕੁਲ ਹੰਢਸਾਰ ਤੇ ਫੈਂਸੀ ਕੁਆਲਿਟੀ ਦੇ ਉੱਤੇ ਮਾਲ ਪਹੁੰਚ ਚੁੱਕਿਆ ਜੀ। ਇਹ ਹੰਢਸਾਰ ਫੈਂਸੀ ਕੁਆਲਿਟੀ ਦੇ ਉੱਤੇ ਮਾਲ ਪਹੁੰਚ ਚੁੱਕੇ ਨੇਗੇ। ਸਿਰਫ ਸਾਢੇ ਚਾਰ ਸੌ ਸੂਟ ਕਰਤਾ ਜੀ ਵਿਦ ਦੁਪੱਟੇ ਦੇ ਨਾਲ ਸਾਢੇ ਚਾਰ ਸੌ ਦੇ ਵਿੱਚ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਸੇਲ ਮੇਲਾ ਬਹੁਤ ਕੁਆਂਟੀਟੀ 'ਚ ਮਾਲ ਪਹੁੰਚ ਚੁੱਕੇ ਨੇ ਇਹਦੇ ਵਿੱਚ। ਰੰਗ ਤੇ ਡਿਜ਼ਾਈਨ ਬਹੁਤ ਆ ਚੁੱਕੇ ਆ ਜੀ। ਕਿਸੇ ਵੀ ਭੈਣ ਭਰਾ ਨੇ ਇਕੱਠਾ ਕੱਪੜਾ ਲੈਣਾ ਹੈਗਾ ਦੁਕਾਨਦਾਰੀ ਵਾਸਤੇ ਤਾਂ ਜਿੰਨਾ ਮਰਜ਼ੀ ਲਿਜਾ ਸਕਦਾ ਜੀ। ਰੱਖੜੀ ਸੇਲ ਮੇਲਾ ਚਾਲੂ ਹੈ, ਛੇਤੀ ਆਓ। ਆ ਦੇਖੋ, ਆਲ ਓਵਰ ਸੂਟ ਹੈ ਜੀ, ਕਿੰਨਾ ਫੈਂਸੀ ਸੂਟ ਆ, ਵਧੀਆ, ਬਿਲਕੁਲ ਸੂਤੀ ਕੱਪੜੇ ਦੇ ਉੱਤੇ ਹੈ, ਇਹਦਾ ਸੂਤੀ ਦੁਪੱਟਾ ਹੈਗਾ, ਪੂਰਾ ਵਧੀਆ ਮਸਲੀਨ ਵਰਗਾ ਦੁਪੱਟਾ ਜੀ ਇਹ, ਪੂਰਾ ਸੂਤੀ ਐ ਪਿਆ ਹੈਗਾ ਨਾਲ। ਸਿਰਫ ਸਾਢੇ ਚਾਰ ਸੌ ਦੇ ਕਰਤਾ ਜੀ ਇਹ, ਸਾਢੇ ਚਾਰ ਸੌ ਦੇ ਵਿੱਚ ਰੱਖੜੀ ਸੇਲ ਮੇਲੇ ਦੇ ਉੱਤੇ ਜੀ। ਰੱਖੜੀ ਸੇਲ ਮੇਲਾ ਚਾਲੂ ਹੈ ਜੀ Bhraava Di Hatti ਦੇ ਉੱਤੇ ਜੀ, ਰੱਖੜੀ ਸੇਲ ਮੇਲਾ। ਰੰਗ ਤੇ ਡਿਜ਼ਾਈਨ ਤਾਂ ਇੱਕ ਤੋਂ ਇੱਕ ਵਧੀਆ ਆਇਆ ਹੋਇਆ ਜੀ ਇਹਦੇ ਵਿੱਚ। ਹੁਣ ਸਾਰਾ ਰੱਖੜੀ ਦੇ ਉੱਤੇ ਬਿਲਕੁਲ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਤੇ ਨਵੇਂ ਨਵੇਂ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ, ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ। ਰੇਟ ਇਹਦਾ ਵੀ ਸਾਢੇ ਚਾਰ ਸੌ ਹੀ ਕਰਤਾ ਜੀ। ਆ ਦੇਖੋ, ਆ ਮੈਚਿੰਗ ਸੂਟ ਹੈ, ਨਾਲ ਦੁਪੱਟਾ ਜੀ, ਟੌਪ ਦਾ ਦੁਪੱਟਾ ਜੀ ਨਾਲ ਪੂਰਾ ਵਧੀਆ। ਸੇਲ ਮੇਲਾ ਚੱਲੀ ਜਾਂਦਾ ਜੀ Bhraava Di Hatti ਤੇ। ਰੰਗ ਡਿਜ਼ਾਈਨ ਹਰ ਇੱਕ ਡਿਜ਼ਾਈਨ ਦੇ ਵਿੱਚ ਬਹੁਤ ਜ਼ਿਆਦਾ ਰੰਗਾਂ 'ਚ ਮਾਲ ਆ ਚੁੱਕਿਆ ਜੀ ਇਹਦੇ ਵਿੱਚ। ਅਜੇ ਬਰੀਕ ਬੂਟੀ ਦੇ ਉੱਤੇ ਜਿਵੇਂ ਸਿਆਣਿਆਂ ਓਲਡ ਏਜ ਲੈਣਾ ਹੈਗਾ, ਰੰਗ ਡਿਜ਼ਾਈਨ ਸਾਰਿਆਂ ਦੇ ਵਿੱਚ ਆ ਚੁੱਕਿਆ ਜੀ। ਫੁੱਲ ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਆ ਗਿਆ ਜੀ ਇਹਦੇ ਵਿੱਚ। ਸਾਢੇ ਚਾਰ ਸੌ ਰੁਪਏ ਦਾ ਮੈਚਿੰਗ ਵੀ ਹੈ ਜੀ, ਆਲ ਓਵਰ ਵੀ ਦੁਪੱਟੇ ਦੇ ਨਾਲ। ਮੈਚਿੰਗ ਸੂਟ ਵੀ ਆ ਗਏ ਜੀ ਤੇ ਆਲ ਓਵਰ ਵੀ ਆ ਗਏ ਇਹਦੇ ਵਿੱਚ।
ਸਾਡੇ ਗਰੁੱਪ ਦੇ ਵਿੱਚ ਐਡ ਹੋਣ ਵਾਸਤੇ ਸਾਨੂੰ ਹੈਲੋ ਭੇਜੋ ਤੇ ਤੁਹਾਨੂੰ ਗਰੁੱਪ ਦੇ ਵਿੱਚ ਐਡ ਕਰਾਂਗੇ ਜੀ। Bhraava Di Hatti ਦੇ ਉੱਤੇ ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲੀ ਜਾਂਦਾ ਜੀ। ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ। ਸਾਢੇ ਚਾਰ ਸੌ ਦੇ ਵਿੱਚ ਫੈਂਸੀ ਸੂਟ ਵਿਦ ਦੁਪੱਟੇ ਦੇ ਨਾਲ। Bhraava Di Hatti ਦੇ ਉੱਤੇ ਜੀ ਬਹੁਤ ਹੀ ਰੰਗਾਂ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ। ਆ ਦੇਖੋ ਜੀ, ਸਾਢੇ ਚਾਰ ਸੌ ਦੇ ਵਿੱਚ ਕਿੰਨਾ ਫੈਂਸੀ ਡਿਜ਼ਾਈਨ ਹੈਗਾ। ਇੱਕੋ ਜਿਹਾ ਸੂਟ ਹੈ ਸਾਰਾ ਜੀ, ਬਿਲਕੁਲ ਸੂਤੀ ਕੱਪੜੇ ਦੇ ਉੱਤੇ ਆ ਇਹ, ਨਾਲ ਕਾਟਨ ਦਾ ਦੁਪੱਟਾ ਜੀ ਇਹਦੇ ਵਿੱਚ, ਬਿਲਕੁਲ ਕਾਟਨ ਦੁਪੱਟੇ ਦੇ ਨਾਲ ਹੈ ਜੀ। ਪੂਰੇ ਵੱਡਾ ਦੁਪੱਟਾ ਲੱਗੇ ਨੇ, ਐ ਛੋਟੇ ਦੁਪੱਟੇ ਵਾਲਿਆ ਨਹੀਂ ਜੀ, ਪੂਰਾ ਖੁੱਲੇ ਦੁਪੱਟੇ ਦੇ ਨਾਲ। ਰੇਟ ਸਿਰਫ ਸਾਢੇ ਚਾਰ ਸੌ ਰੁਪਈਆ ਜੀ, ਸਾਢੇ ਚਾਰ ਸੌ ਦੇ ਵਿੱਚ। ਰੰਗ ਤੇ ਡਿਜ਼ਾਈਨ ਤੇ ਇੱਕ ਤੋਂ ਇੱਕ ਵਧੀਆ ਆਏ ਹੋਏ ਸਾਰੇ ਇਹਦੇ ਵਿੱਚ, ਇੱਕ ਤੋਂ ਇੱਕ ਰੰਗ ਤੇ ਡਿਜ਼ਾਈਨ, ਫੁੱਲ ਡਿਜ਼ਾਈਨਾਂ ਦੇ ਵਿੱਚ ਮਾਲ ਆਇਆ ਹੋਇਆ ਜੀ। ਸਾਢੇ ਚਾਰ ਸੌ ਕਰਤਾ ਜੀ ਰੱਖੜੀ ਸੇਲ ਮੇਲੇ ਦੇ ਉੱਤੇ ਜੀ, ਰੇਟ ਘਟਾ ਕੇ ਸਾਢੇ ਚਾਰ ਸੌ ਕਰਤੇ ਜੀ। ਇਹ ਸੂਟ ਲਓ ਜਿੰਨੇ ਮਰਜ਼ੀ। ਸ਼ਿਫੋਨ ਦੀ ਚੁੰਨੀ ਨਾਲ ਆ ਗਿਆ ਜੀ, ਇਹਦਾ ਵੀ ਉਹੀ ਰੇਟ ਹੈਗਾ, ਪੱਟੀ ਲੱਗੀ ਹੋਈ ਹੈ ਨਾਲ, ਸਿਰਫ ਸਾਢੇ ਚਾਰ ਸੌ ਦੇ ਵਿੱਚ। Bhraava Di Hatti, bus stand road, Maur Mandi.